ਮੈਂ ਸ਼ਿਵਦੇਵ ਸਿੰਘ (SDO PSPCL Batala, Umarpura sub division, ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਤੇ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਅੱਜ ਦਾ ਇਹ ਆਉਣ ਵਾਲਾ ਸ਼ੁਭ ਦਿਹਾੜਾ ਆ ਵਿਆਹ ਪੁਰਬ ਦਾ, ਸਮੂਹ ਸੰਗਤਾਂ ਰਲ ਮਿਲ ਕੇ ਤੇ ਨਾਮ ਜਾਪਿਆਂ ਜਿਹੜੇ ਆ ਉਹ ਇਸ ਵਿਆਹ ਪੁਰਬ ਨੂੰ ਮਨਾਉਣ। ਤੇ ਨਾਲ ਦੀ ਨਾਲ ਮਹਿਕਮੇ ਵੱਲੋਂ ਸਾਨੂੰ ਸਾਡੇ ਮਾਨਯੋਗ ਹਲਕਾ ਵਿਧਾਇਕ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਦਿੱਤੀਆਂ ਹਦਾਇਤਾਂ ਮੁਤਾਬਕ ਸਮੁੱਚੇ ਮਹਿਕਮਿਆਂ ਦੀ ਦੇਖ ਰੇਖ ਉਹ ਖੁਦ ਕਰ ਰਹੇ ਆ, ਤੇ ਸਾਡੇ ਮਹਿਕਮੇ ਵੱਲੋਂ ਵੀ ਇਹੀ ਆ ਕਿ ਅਸੀਂ ਜਿਹੜਾ ਬਿਜਲੀ ਦਾ ਪ੍ਰਬੰਧ ਆ ਉਹਨੂੰ ਪੂਰੇ ਸੁਚਾਰੂ ਢੰਗ ਦੇ ਨਾਲ, ਜਿੱਥੇ ਲਾਈਨਾਂ ਲੂਈਨਾਂ ਸਭ ਕੁਝ ਆਪਾਂ ਚੈੱਕ ਕਰਕੇ ਉਹਨੂੰ ਮੇਨਟੇਨ ਕੀਤਾ ਆ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵੀ ਨਾ ਵਾਪਰ ਸਕੇ, ਤੇ ਨਾਲ ਦੀ ਨਾਲ ਜਿਹੜੀ ਇਹ ਬਿਜਲੀ ਸਪਲਾਈ ਦੇ ਪ੍ਰਬੰਧ ਵਾ ਉਹ ਵੀ ਨਿਰਵਿਘਨ ਜਿਹੜੇ ਆ ਉਹ ਚੱਲਦੇ ਰਹਿਣ, ਤਾਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਵੀ ਕੋਈ ਮੁਸ਼ਕਲ ਜਿਹੜੀ ਆ ਉਹ ਸਾਡੇ ਮਹਿਕਮੇ ਵੱਲੋਂ ਨਾ ਆਵੇ। ਅਖੀਰ ਦੇ ਵਿੱਚ ਮੈਂ ਸਮੂਹ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ, ਇੱਥੇ ਨਤਮਸਤਕ ਹੋਣ ਵਾਸਤੇ ਆਉਣ ਵਾਲੀਆਂ ਸੰਗਤਾਂ ਨੂੰ ਆਪਣੇ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਵਿਆਹ ਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਹਾਂ।